Shri Tarun Chugh ji ਜਿੰਦਾਬਾਦ, ਸ਼੍ਰੀ Tarun Chugh ਜੀ ਜਿੰਦਾਬਾਦ। ਤਰੁਣ ਜੀ आगे बढ़ो, हम तुम्हारे साथ हैं। ਤਰੁਣ ਜੀ आगे बढ़ो, हम तुम्हारे साथ हैं।
BJP ਦੇ ਰਾਸ਼ਟਰੀ ਮਹਾਂਮੰਤਰੀ Tarun Chugh ਦਾ ਅੱਜ ਜਨਮ ਦਿਨ ਬੜੀ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ। ਉਹਨਾਂ ਦੇ ਵਰਕਰ ਉਹਨਾਂ ਦੇ ਮੁੱਖ ਦਫ਼ਤਰ ਵਿਖੇ ਇਕੱਠੇ ਹੋਏ ਨੇ, ਉਹਨਾਂ ਦਾ ਕੇਕ ਕੱਟਿਆ ਜਾ ਰਿਹਾ ਔਰ ਇੱਕ ਦੂਸਰੇ ਨੂੰ ਕੇਕ ਕੱਟ ਕੇ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ। ਮੈਂ ਇੱਥੇ ਦੱਸਣਾ ਚਾਹਾਂਗਾ ਕਿ Tarun Chugh ਦੇ ਆਫਿਸ ਦੇ ਵਿੱਚ ਵੀਡੀਓ ਕਾਨਫਰੰਸ ਰਾਹੀਂ ਉਹਨਾਂ ਨੂੰ ਵਧਾਈ ਦਿੱਤੀ ਗਈ ਹੈ Tarun Chugh ਜੀ ਨੂੰ ਔਰ ਕੇਕ ਕੱਟਿਆ ਗਿਆ ਹੈ। ਹੁਣ ਉਹਨਾਂ ਦੇ ਸਮਰਥਕ ਜਿਹੜੇ ਉਹਨਾਂ ਦੇ ਚਾਹਣ ਵਾਲੇ ਨੇ, ਉਹ ਇੱਕ ਦੂਸਰੇ ਨੂੰ ਕੇਕ ਕੱਟ ਕੇ ਵਧਾਈ ਦੇ ਰਹੇ ਨੇ। ਤਸਵੀਰਾਂ 'ਚ ਤੁਸੀਂ ਸਾਫ਼ ਦੇਖ ਸਕਦੇ ਹੋ, ਇਹ ਤਸਵੀਰਾਂ Tarun Chugh ਜੀ ਦੇ ਆਫਿਸ ਦੀਆਂ ਨੇ, ਜਿੱਥੇ ਅੱਜ ਉਹਨਾਂ ਦੇ ਜਨਮ ਦਿਨ ਦੇ ਉੱਤੇ ਉਹਨਾਂ ਨੂੰ ਕੇਕ ਕੱਟ ਕੇ ਮੁਬਾਰਕਬਾਦ ਦਿੱਤੀ ਜਾ ਰਹੀ ਹੈ। ਕੁਝ ਸਮਾਂ ਪਹਿਲੇ Tarun Chugh ਨੇ ਵੀਡੀਓ ਕਾਨਫਰੰਸ ਦੇ ਰਾਹੀਂ ਸਾਰੇ ਕਾਰਜਕਰਤਾ, ਸਮਰਥਕ ਔਰ ਆਪਣੇ ਦੋਸਤਾਂ ਨੂੰ ਸੰਬੋਧਨ ਕੀਤਾ ਸੀਗਾ। ਸਾਰੇ ਦੋਸਤਾਂ, ਯਾਰਾਂ ਦੇ ਸਮਰਥਕਾਂ ਦੇ ਨੇ ਉਹਨਾਂ ਨੂੰ ਜਨਮ ਦਿਨ ਦੀ ਵਧਾਈ ਦਿੱਤੀ ਸੀਗੀ ਔਰ ਹੁਣ ਸਮਰਥਕ ਉਹਨਾਂ ਦੇ ਵਰਕਰ ਜਿਹੜੇ ਉਹਨਾਂ ਦੇ ਕੇਕ ਕੱਟ ਕੇ ਉਹਨਾਂ ਨੂੰ ਮੁਬਾਰਕਬਾਦ ਦੇ ਰਹੇ ਨੇ, ਇੱਕ ਦੂਸਰੇ ਨੂੰ ਮੁਬਾਰਕਬਾਦ ਦੇ ਰਹੇ ਨੇ। ਸੋ Tarun Chugh ਜੀ ਦਾ ਜਨਮ ਦਿਨ ਹੈ ਜਿਸ ਨੂੰ ਅੱਜ ਮਨਾਇਆ ਜਾ ਰਿਹਾ ਹੈ। ਅਸੀਂ ਗੱਲ ਕਰਨੇ ਹਾਂ Tarun Chugh ਜੀ ਆਫਿਸ ਦੇ ਵਿੱਚ। ਸ਼ੇਖਰ ਜੀ,
ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਸਚਿਵ ਸ਼੍ਰੀ Tarun Chugh ਜੀ ਦੇ ਜਨਮ ਦਿਨ ਤੇ ਮੈਂ Tarun Chugh ਜੀ ਨੂੰ ਸ਼ੁਭਕਾਮਨਾਵਾਂ ਦਿੰਦਾ ਤੇ ਇੱਥੇ ਜਿੰਨੇ ਆਏ ਕਾਰਜਕਰਤਾ ਤੇ ਵਿਦਿਆਰਥੀ ਨੇ, ਉਹਨਾਂ ਨੂੰ ਵਧਾਈ ਦਿੰਦਾ ਔਰ ਭਗਵਾਨ ਸ਼ਿਵ ਸ਼ੰਕਰ ਕੋ ਪ੍ਰਾਰਥਨਾ ਕਰਨਾ ਕਿ ਤਰੁਣ ਜੀ ਦਾ ਆਸ਼ੀਰਵਾਦ ਸਾਡੇ ਤੇ ਸਦਾ ਬਣਿਆ ਰਵੇ, ਇਸ ਤਰ੍ਹਾਂ ਹੀ ਉਹ ਅੰਮ੍ਰਿਤਸਰ ਦਾ ਨਾਮ ਰਾਸ਼ਟਰ 'ਚ ਗੂੰਜਦਾ ਰਵੇ। ਧੰਨਵਾਦ ਜੀ।
ਉਹਨਾਂ ਦੇ ਛੋਟੇ ਭਰਾ ਨੇ।
ਬਹੁਤ ਬਹੁਤ ਸਾਰੇ ਆਏ, ਵਧਾਈ ਦੇ ਦਿਓ, ਵਧਾਈ ਦੇ ਦਿਓ।
ਆਓ ਜੀ, ਆਓ, ਇੱਧਰ ਆਓ,
ਬਹੁਤ ਬਹੁਤ ਧੰਨਵਾਦ ਜੀ ਸਭ ਨੂੰ, ਬਹੁਤ ਬਹੁਤ ਧੰਨਵਾਦ ਜੀ।
ਮੈਂ ਬਾਹਰ।
ਤੁਸੀਂ ਦੇਖ ਸਕਦੇ ਹੋ ਕਿ ਅਸੀਂ ਜਨਮ ਦਿਨ ਉਹਨਾਂ ਦਾ ਮਨਾਇਆ।
ਉਹ ਯਾਰ, ਬੱਚਿਆਂ ਨਾਲ ਜਨਮ ਦਿਨ ਮਨਾ ਰਹੇ ਹਾਂ ਜੀ। ਰਾਸ਼ਟਰੀ ਮਹਾਂਮੰਤਰੀ ਸਾਡੇ Tarun Chugh ਜੀ, ਅੱਜ ਬਹੁਤ ਵੱਡਾ ਦਿਨ ਹੈ ਸਾਡੇ ਵਾਸਤੇ, ਦੇਸ਼ ਦੀ ਸੇਵਾ ਕਰਦੇ ਪਏ ਨੇ। ਅੱਜ ਅਸੀਂ ਇੱਥੇ ਜਨਮ ਦਿਨ ਮਨਾ ਰਹੇ ਹਾਂ। ਮੈਂ ਛੋਟੇ ਦੇ ਸ਼ਾਇਰਾਨਾ ਅੰਦਾਜ਼ ਦੇ ਵਿੱਚ ਤੁਹਾਨੂੰ ਉਹਨਾਂ ਨੂੰ ਵਧਾਈ ਦਿਆਂਗਾ ਬਈ ਜ਼ਿੰਦਗੀ ਕੀ ਕੁਛ ਦੁਆਏਂ ਦੇਣਾ ਚਾਹਤੇ ਹੈਂ ਆਪਕੋ, जिंदगी की कुछ दुआएं देना चाहते हैं आपको, जन्मदिन पर आपको कुछ नजराना देना चाहते हैं आपको। प्रभु से अरदास करते हैं भी आप जीवन में हमेशा खुश रहें। प्रभु से अरदास करते हैं जीवन में हमेशा खुश रहें। यही एक छोटी सी मुबारकबाद देना चाहते हैं आपको। ਤੁਸੀਂ ਦੇਖ ਰਹੇ ਹੋ ਵੀ ਸਾਰੇ ਕਾਰਜਕਰਤਾ ਇੱਥੇ ਆਏ ਨੇ, ਡਿੰਪੀ ਜੀ, ਚੰਦਰ ਸ਼ੇਖਰ ਜੀ, ਮਾਨਵ ਜੀ, ਰਾਹੁਲ ਜੀ, ਉਹਨਾਂ ਦੇ ਛੋਟੇ ਭਾਈ ਰਮਨ ਚੁੱਗ ਜੀ, ਸਾਡੇ ਮੰਡਲ ਅਧਿਅਕਸ਼ ਸ਼ੰਕਰ ਜੀ, ਸਾਰੇ ਕਾਰਜਕਰਤਾ ਹੀ ਅੱਜ ਇਕੱਠੇ ਹੋਏ ਆ। ਔਰ ਤੁਸੀਂ ਦੇਖ ਰਹੇ ਹੋ ਵੀ ਜੋ ਉਹਨਾਂ ਦਾ ਹੁਕਮ ਸੀ, ਸਕਿੱਲ ਡਿਵੈਲਪਮੈਂਟ ਸੈਂਟਰ ਦੇ ਜਿਹੜੇ ਬੱਚੇ ਨੇ, ਮੇਰਾ ਕਾਰਜਕ੍ਰਮ ਤੁਸੀਂ ਉਹਨਾਂ ਨਾਲ ਮਨਾਉਣਾ। ਇਹ ਸਾਰੀ ਜਿਹੜਾ ਕਾਰਜਕ੍ਰਮ ਹੋਇਆ ਵਾ ਹਿੰਮਤ ਮਹਿਰਾ ਪਿੰਕੀ ਜੀ ਦੀ ਅਧਿਅਕਸ਼ਤਾ 'ਚ ਹੋਇਆ। ਮੈਂ ਬਹੁਤ ਬਹੁਤ ਵਧਾਈ ਦਿੰਦਾ ਫਿਰ ਇੱਕ ਵਾਰੀ ਤੁਹਾਡੇ ਚੈਨਲ ਦੇ ਮਾਧਿਅਮ ਨਾਲ।
ਸਰ,
ਉਹ ਉਧਰ ਸ਼ੇਖਰ ਬੁਲਾਓ,
ਇੱਧਰ ਆਓ।
ਤਰੁਣ ਜੀ ਦੇ ਜਨਮ ਦਿਨ ਤੇ ਉਹਨਾਂ ਦੇ ਅੰਮ੍ਰਿਤਸਰ ਵਿਖੇ ਕਾਰਿਆਲੇ ਪਹੁੰਚੇ ਆ। ਤਰੁਣ ਜੀ ਨੂੰ ਬਹੁਤ ਬਹੁਤ ਵਧਾਈ, ਪ੍ਰਮਾਤਮਾ ਉਹਨਾਂ ਦੀਆਂ ਚੜ੍ਹਦੀਆਂ ਕਲਾਂ ਰੱਖੇ, ਉਮਰ ਜਿਹੜੀ ਸਾਡੇ ਵੱਡੇ ਭਰਾ ਦੀ ਹੋਰ ਜਿਹੜੀ ਉਹ ਵੱਡੀ ਹੋਏ ਤੇ ਸਾਰੀ ਜ਼ਿੰਦਗੀ ਤਰੱਕੀ ਬਖਸ਼ੇ ਪ੍ਰਮਾਤਮਾ ਉਹਨਾਂ ਨੂੰ।
ਅੱਜ ਬਹੁਤ ਖੁਸ਼ੀ ਦਾ ਦਿਨ ਹੈ ਜੀ। ਸਾਡੇ ਪੁਰਾਣੇ ਸਾਥੀ, ਖਾਸ ਕਰ ਮੈਂ ਤਾਂ ਆਪਣੇ ਬਾਰੇ ਕਹਾਂਗਾ ਕਿ ਮੇਰੇ ਉਸ ਟਾਈਮ ਦੇ ਸਾਥੀ ਤਰੁਣ ਜੀ ਦਾ ਜਨਮ ਦਿਨ ਹੈ। ਸਾਡੇ ਰਾਸ਼ਟਰੀ ਮਹਾਮੰਤਰੀ, ਸਾਰੇ ਦੇਸ਼ ਦੇ, ਸਾਰੇ punjab ਦੇ, ਅੰਮ੍ਰਿਤਸਰ ਦੇ ਸਾਰੇ ਆਪਣੇ ਉਹਨਾਂ ਦੇ ਸਾਥੀਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਤੇ ਸਾਡੀ ਬੇਨਤੀ ਹੈ ਪ੍ਰਭੂ ਅੱਗੇ ਕਿ ਉਹ ਇਸ ਤਰ੍ਹਾਂ ਹੀ ਦਿਨ ਦੁਗਣੀ ਰਾਤ ਚੌਗਣੀ ਆਪਣੀ ਤਰੱਕੀ ਕਰਨ।
ਅੱਜ ਬੜਾ ਹੀ ਖੁਸ਼ੀ ਦਾ ਦਿਨ ਹੈ, ਸਾਰੇ ਪਾਸੇ ਖੁਸ਼ੀ ਦਾ ਮਾਹੌਲ ਚੱਲ ਰਿਹਾ ਹੈ। ਸਾਡੀ ਆਨ ਬਾਨ ਸ਼ਾਨ ਅੰਮ੍ਰਿਤਸਰ ਸ਼ਹਿਰ ਦੇ ਹਰਮਨ ਪਿਆਰੇ ਨੇਤਾ ਸ਼੍ਰੀ Tarun Chugh ਜੀ ਦਾ ਜਨਮ ਦਿਨ ਹੈ। ਤੁਸੀਂ ਦੇਖ ਰਹੇ ਹੋ ਕਿ ਸਭ ਪਾਸੇ ਖੁਸ਼ੀ ਦਾ ਮਾਹੌਲ ਹੈ। ਅੱਜ ਉਹਨਾਂ ਦਾ ਸਾਰੇ ਕਾਰਜਕਰਤਾ ਇਕੱਠੇ ਹੋ ਕੇ ਜਨਮ ਦਿਨ ਮਨਾ ਰਹੇ ਹੈ। ਮੇਰੀ ਪਰਮਾਤਮਾ ਉਸ ਵਾਹਿਗੁਰੂ ਅੱਗੇ ਇੱਕੋ ਹੀ ਅਰਦਾਸ ਹੈ ਕਿ ਪਰਮਾਤਮਾ ਉਹਨਾਂ ਨੂੰ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਦੇਵੇ, ਖੁਸ਼ਹਾਲੀ ਉਹਨਾਂ ਦੇ ਜੀਵਨ 'ਚ ਆਵੇ, ਹੋਰ ਤਰੱਕੀਆਂ ਮਾਨ ਬਖਸ਼ਣ, ਸਾਡਾ ਸਾਰਿਆਂ ਦਾ ਕੱਦ ਵਧੇ ਔਰ ਪਰਮਾਤਮਾ ਉਹਨਾਂ ਨੂੰ ਉਸ ਜਗ੍ਹਾ ਤੇ ਬਿਠਾਵੇ, ਉਹਨਾਂ ਦਾ ਹਰ ਸੁਪਨਾ ਪੂਰਾ ਹੋਵੇ ਔਰ ਪਾਰਟੀ ਉਹਨਾਂ ਦੇ ਕੋਲੋਂ ਹੋਰ ਸੇਵਾਵਾਂ ਲੈਂਦੀ ਰਹੇ।
ਰਾਸ਼ਟਰੀ ਮਹਾਸਚਿਵ ਦਾ ਅੱਜ ਜਨਮ ਦਿਨ ਸੀਗਾ ਰਾਹੁਲ, ਔਰ ਜਨਮ ਦਿਨ ਉਹਨਾਂ ਦੇ ਆਫਿਸ ਦੇ ਵਿੱਚ ਉਹਨਾਂ ਦੇ ਕਾਰਿਆਕਰਤਾ ਤੇ ਮਨਾ ਹੀ ਰਹੇ ਨੇ, ਕੇਕ ਕੱਟ ਰਹੇ ਨੇ। ਸਕਿੱਲ ਸੈਂਟਰ ਦੇ ਬੱਚੇ ਵੀ ਨੇ, ਮਤਲਬ ਇੱਥੇ ਜਿਹੜੇ ਉਹਨਾਂ ਦੇ ਸਕਿੱਲ ਸੈਂਟਰ ਦੇ ਵਿੱਚ ਪੜ੍ਹਦੇ ਜਿਹੜੇ ਲੜਕੇ ਲੜਕੀਆਂ ਨੇ, ਉਹ ਵੀ ਉਹਨਾਂ ਦੇ ਜਨਮ ਦਿਨ ਦੇ ਵਿੱਚ ਅੱਜ ਖੁਸ਼ ਹੋ ਕੇ ਇਹ ਜਨਮ ਦਿਨ ਮਨਾ ਰਹੇ ਨੇ। ਸੋ ਸਕਿੱਲ ਸੈਂਟਰ ਦੇ ਬੱਚਿਆਂ ਨਾਲ ਵੀ ਗੱਲ ਕਰਨੇ ਆ ਕਿ ਤੁਸੀਂ ਦੱਸੋ, ਅੱਜ ਰਾਸ਼ਟਰੀ ਮਹਾਸਚਿਵ ਦਾ ਅੱਜ ਜਨਮ ਦਿਨ ਮਨਾ ਰਹੇ ਹੋ। ਤੁਸੀਂ ਦੇਖਿਆ ਕਿ Tarun Chugh ਜੀ ਦਾ ਅੱਜ ਜਿਹੜਾ ਕਿ ਜਨਮ ਦਿਨ ਹੈ, ਸਾਰੇ ਮਿਲ ਕੇ ਔਰ ਇਕੱਠੇ ਹੋ ਕੇ ਉਹਨਾਂ ਦੇ ਜਿਹੜਾ ਦਫ਼ਤਰ ਹੈ, ਮੁੱਖ ਦਫ਼ਤਰ ਹੈ ਅੰਮ੍ਰਿਤਸਰ ਵਿਖੇ, ਉਸ ਦੇ ਸੁੰਦਰ ਉਹਨਾਂ ਦੇ ਸਮਰਥਕਾਂ ਨੇ ਕੇਕ ਕੱਟਿਆ ਹੈ, ਉਹਨਾਂ ਨੂੰ ਵਧਾਈ ਦਿੱਤੀ ਹੈ। ਔਰ ਕੁਝ ਦੇਰ ਪਹਿਲੇ ਉਹ ਵੀਡੀਓ ਕਾਨਫਰੰਸ ਰਾਹੀਂ ਆਪਣੇ ਸਮਰਥਕਾਂ ਦੇ ਨਾਲ ਰੂਬਰੂ ਵੀ ਹੋਏ ਸਨ ਔਰ ਜਨਮ ਦਿਨ ਦੇ ਮੁਬਾਰਕਾਂ ਵੀ ਉਹਨਾਂ ਨੇ ਲਈਆਂ ਨੇ ਤੇ ਸਭ ਨੂੰ ਆਸ਼ੀਸ਼ ਦਿੱਤੀ ਹੈ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।